ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਸਟਾਰਟ। ਅੱਜ ਹੁਣ ਆਪਾਂ ਪਹੁੰਚ ਗਏ ਹਾਂ ਬੀਕਾਨੇਰ ਦੇ ਰੈਸਟੋਰੈਂਟ ਤੇ, ਹੋਟਲ 'ਚ। ਇੱਥੇ ਅਸੀਂ ਗਏ ਸੀ ਬਰਗਰ ਖਾਣ ਤੇ ਇੱਥੇ ਇਹਨਾਂ ਨੇ ਵੀਡੀਓ ਬਣਾਉਣ ਲੱਗ ਗਏ। ਇਹਨਾਂ ਨੇ ਆਰਡਰ ਕੀਤਾ ਵੀ ਮੈਂ ਕਿਹਾ ਮੈਂ ਤਾਂ ਬਰਗਰ ਖਾਣਾ ਹੈ। ਇਹ ਕਹਿੰਦੇ ਮੈਂ ਕੁਛ ਨਹੀਂ ਖਾਣਾ। ਇੱਥੇ ਰਵਨੀਤ ਖੇਡੀ ਜਾਂਦੀ ਹੈ, ਆਪਦੀ ਚੇਅਰ ਬਦਲਣ ਲੱਗ ਗਈ। ਕਹਿੰਦੀ ਮੈਂ ਆਪਣੀ ਆਹ ਵਾਲੀ ਚੇਅਰ ਨਹੀਂ ਲੈਣੀ, ਦੂਜੀ ਚੇਅਰ ਤੇ ਬੈਠਣਾ। ਤੇ ਰਵਨੀਤ ਨੂੰ ਪੁੱਛਿਆ ਵੀ ਕੀ ਖਾਣਾ, ਇਹਨੇ ਤਾਂ ਕੈਂਡੀਆਂ ਹੀ ਲੈ ਲਈਆਂ ਸੀ, ਇਹਨੇ ਹੋਰ ਕੁਛ ਲੈਤਾ ਨਹੀਂ। ਤੇ ਇਹ ਕੁਛ ਵੀ ਉਹ ਖਾਂਦੇ ਨਹੀਂ, ਫਾਸਟ ਫੂਡ ਇਹ ਘੱਟ ਖਾਂਦੇ ਆ। ਤੇ ਮੈਂ ਆਖਿਆ ਚਲੋ ਮੈਂ ਬਰਗਰ ਖਾ ਲੂੰਗੀ। ਤੇ ਵੈਸੇ ਤਾਂ ਮੈਨੂੰ ਕਹਿ ਰਹੀ ਸੀ ਵੀ ਤਲੀ ਹੋਈ ਚੀਜ਼ ਨਾ ਖਾ ਤੂੰ, ਮੈਂ ਕਿਹਾ ਖਾ ਲਾ। ਗੋਲ ਗੱਪੇ ਵਗੈਰਾ ਜੀ ਘੱਟ, ਫਿਰ ਵੀ ਘੱਟ ਤਲੇ ਹੁੰਦੇ ਆ, ਵੀ ਉਹ ਚੀਜ਼ ਲੈ ਲਾ। ਤੇ ਮੈਂ ਫਿਰ ਵੀ ਇਹਨਾਂ ਨੂੰ ਜਿੱਦ ਕਰਕੇ ਬਰਗਰ ਉਹ ਕੀਤਾ, ਪਰ ਉਹੀ ਗੱਲ ਹੋਈ, ਬਰਗਰ ਖਾ ਕੇ ਉਸ ਤੋਂ ਅਗਲੇ ਦਿਨ ਮੈਂ ਬਿਮਾਰ ਹੋ ਗਈ ਸੀ। ਤੇ ਇੱਥੇ ਬੈਠੇ ਸੀ ਆਪਾਂ, ਵੇਟ ਕਰ ਰਹੇ ਸੀ, ਹਜੇ ਆਪਣਾ ਆਰਡਰ ਆਇਆ ਨਹੀਂ ਸੀ। ਤੇ ਇੱਥੇ ਆਪਾਂ ਵੈਸੇ ਜਾਂਦੇ ਰਹਿੰਦੇ ਹਾਂ ਬੀਕਾਨੇਰ ਵਾਲਿਆਂ ਦੇ, ਕਾਫੀ ਵਾਰੀ ਗਏ ਹਾਂ ਪਹਿਲਾਂ ਵੀ, ਬਲੌਗ ਦੇ ਵਿੱਚ ਦੇਖਿਓ ਨੀ ਵੀਡੀਓ। ਇੱਥੇ ਰਵਨੀਤ ਚਲੀ ਗਈ ਉੱਧਰ, ਆਪਦੇ ਡੈਡੀ ਨੂੰ ਕਹਿੰਦੀ ਵੀ ਮੈਨੂੰ ਦਵਾ ਕੇ ਲੈ ਕੇ ਆਓ ਚੀਜੀ, ਵੀ ਮੈਂ ਕੁਛ ਲੈਣਾ। ਇੱਥੇ ਆਪਣਾ ਆਰਡਰ ਆ ਗਿਆ, ਇੱਥੇ ਆਪਾਂ ਬਰਗਰ ਖਾਣ ਲੱਗ ਗਏ। ਤੇ ਮੈਨੂੰ ਪੁੱਛ ਰਹੇ ਸੀ ਵੀ ਸਵਾਦ ਹੈ, ਸਵਾਦ ਹੈ? ਮੈਂ ਕਿਹਾ ਸਵਾਦ ਹੈ, ਤੁਸੀਂ ਵੀ ਖਾ ਲਓ। ਤੇ ਇਹਨਾਂ ਨੇ ਖਾਧਾ ਨਹੀਂ। ਤੇ ਇਹ ਬਾਹਰ ਲੈ ਕੇ ਆਈ ਸੀ ਕੈਂਡੀ ਜਿਹੜੀ ਰਵਨੀਤ ਦੇ ਹੱਥ 'ਚ ਹੈ। ਇਹਦੇ ਨਾਲ ਇਹ ਨਵੀਂ ਜਿਹੀ ਚੀਜ਼ ਆਈ ਸੀ, ਇਹਨੇ ਇਹ ਲੈ ਲਈ। ਇਹਨਾਂ ਖੇਡੀ ਜਾਂਦੀਆਂ ਨੇ, ਹੋਰ ਕੁਛ ਖਾਧਾ ਨਹੀਂ, ਲੈਤਾ ਨਹੀਂ। ਇੱਥੇ ਮੈਨੂੰ ਵਾਰੀ-ਵਾਰੀ ਪੁੱਛ ਰਹੇ ਸੀ ਸਵਾਦ ਹੈ, ਮੈਂ ਕਿਹਾ ਤਾਂ ਹਾਂ ਸਵਾਦ ਹੈ। ਮੈਂ ਕਿਹਾ, ਤੇ ਇਹ ਮੈਨੂੰ ਖਾਣ ਨਹੀਂ ਦੇ ਰਹੇ ਸੀ। ਵੀ ਮੈਂ ਕਿਹਾ ਨਾ ਤੁਸੀਂ ਖਾ ਰਹੇ ਹੋ, ਨਾ ਮੈਨੂੰ ਖਾਣ ਦਿੰਦੇ ਹੋ। ਤੇ ਇੱਥੇ ਰਵਨੀਤ ਨੇ ਹੱਥ ਨਾਲ ਚੱਕ ਕੇ ਖਾਣ ਲੱਗ ਗਈ ਇਹਦੇ ਵਿੱਚੋਂ ਨਿਊਡਲ। ਤੇ ਫਿਰ ਮੈਂ ਇਹਦੇ ਲਈ ਆਰਡਰ ਕਰੇ ਨਿਊਡਲ, ਅਸੀਂ ਘਰੇ ਆ ਗਏ ਇੱਥੇ ਨਿਊਡਲ ਲੈ ਕੇ, ਤੇ ਵੀ ਚਲੋ ਇਹ ਖਾ ਲੂਗੀ, ਵੀ ਘਰੇ ਲੈ ਜਾਂਦੇ ਆ, ਪੈਕਿੰਗ ਘਰੇ ਕਰਵਾ ਲਈ। ਤੇ ਘਰੇ ਆ ਕੇ ਫਿਰ ਉਹੀ ਕੰਮ ਹੋਇਆ। ਪਹਿਲਾਂ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਜੇ ਰਵਨੀਤ ਨੇ ਨਾ ਖਾਧੇ ਤਾਂ ਫਿਰ ਆਹ ਤੇਰੇ ਪੈਣਗੀਆਂ, ਫਿਰ ਦੇਖੀ ਤੂੰ, ਨਾਲੇ ਬਿਮਾਰ ਹੋਊਗੀ, ਵੀ ਨਾਲੇ ਤੂੰ ਬਿਮਾਰ ਹੋਏਂਗੀ, ਪਹਿਲਾਂ ਤੂੰ ਮੇਰੀ ਗੱਲ ਨਹੀਂ ਮੰਨੀ। ਤਾਂ ਮੈਂ ਫਿਰ ਵੀ ਜਿੱਦ ਕਰਕੇ ਮੈਂ ਕਿਹਾ ਨਹੀਂ, ਲੈਣੀ ਲੈਣੇ ਆ, ਤੇ ਲੈ ਆਂਦੇ। ਤੇ ਇਹਨੇ ਉਹੀ ਕਰਿਆ, ਇੱਕ ਚਮਚਾ ਹੀ ਲਾਇਆ ਤੇ ਮੁੜ ਕੇ ਇਹਨੇ ਖਾਧੇ ਨਹੀਂ। ਕਹਿੰਦੀ ਮੈਂ ਖਾਣੇ ਨਹੀਂ ਮੰਮਾ, ਇਹਨੂੰ ਸਵਾਦ ਨਹੀਂ ਲੱਗੇ। ਤੇ ਫਿਰ ਇੱਥੇ ਇਹ ਆ ਗਏ, ਇੱਥੇ ਬੈਠ ਗਏ ਇਹ ਆ ਕੇ। ਤੇ ਇੱਥੇ ਇਹ ਪੁੱਛ ਰਹੇ ਸੀ ਵੀ ਰਵਨੀਤ ਖਾਊਂਗੀ? ਇਹ ਕਹਿੰਦੀ ਹਾਂ ਮੈਂ ਖਾਊਂਗੀ ਡੈਡੀ ਜੀ। ਤੇ ਪਰ ਉਹੀ ਬਸ ਇੱਕ ਅੱਧਾ ਚਮਚਾ, ਜਿਵੇਂ ਬੱਚੇ ਹਨਾ ਕਰਦੇ ਹੁੰਦੇ ਆ। ਤੇ ਮੇਰੀ ਇੱਥੇ ਗਲਤੀ ਸੀ, ਪਰ ਮੈਂ ਇਹ ਚੀਜ਼ ਲੈ ਕੇ ਨਹੀਂ ਆਉਣੀ ਸੀ, ਇਹਨੂੰ ਕੋਈ ਹੋਰ ਚੀਜ਼, ਫਰੂਟ ਵਗੈਰਾ ਲੈ ਕੇ ਆਉਣੀ ਸੀ। ਮੈਂ ਇਹਨਾਂ ਦੀ ਮੰਨੀ ਨਹੀਂ, ਮੈਂ ਕਿਹਾ ਨਹੀਂ ਚਲੋ ਜਿੱਦ ਕਰ ਰਹੀ ਆ ਬੱਚਾ, ਮੈਂ ਕਿਹਾ ਆਪਾਂ ਦਵਾ ਦਿੰਦੇ ਹਾਂ।
ਪਰ ਬਾਅਦ 'ਚ ਇਹ ਚੀਜ਼ ਮੈਂ ਵੀ ਪਛਤਾਈ ਤੇ ਇਹ ਬਾਅਦ 'ਚੋਂ ਮੈਥੋਂ ਵੀ ਇੱਕ ਅੱਧਾ ਚਮਚਾ ਹੀ ਖਾਧਾ, ਮੈਥੋਂ ਵੀ ਨਹੀਂ ਖਾਧਾ ਗਿਆ ਇਹ। ਇਹ ਮੈਂ ਚੱਕ ਕੇ ਡੋਲਤਾ ਇੱਥੇ ਇਹ। ਪਰ ਮੈਨੂੰ ਇਹ ਕਹਿ ਰਹੇ ਸੀਗੇ ਵੀ ਆਹ ਇੱਥੇ ਤੂੰ ਹੁਣ ਆਹ ਰਿਕਾਰਡਿੰਗ ਕਰੇਂਗੀ ਤਾਂ ਯਾਦ ਰੱਖੀਂ ਵੀ ਇੱਥੇ ਕੀ ਤੂੰ ਬੋਲਣਾ ਤੇ ਕੀ ਕਹਿਣਾ। ਮੈਂ ਕਿਹਾ ਤਾਂ ਠੀਕ ਹੈ, ਇਹ ਫਸਟ ਵਾਰੀ ਰਿਕਾਰਡਿੰਗ ਕਰ ਰਹੇ ਹਾਂ ਆਪਾਂ ਵਲੌਗ, ਨਹੀਂ ਬੋਲ ਕੇ ਹੀ ਬਣਾਉਣੇ ਆ ਹਮੇਸ਼ਾ, ਤੇ ਪਹਿਲੀ ਵਾਰੀ ਬੋਲ ਕੇ ਨਹੀਂ ਬਣਾਇਆ, ਰਿਕਾਰਡਿੰਗ ਕਰੀ ਹੈ। ਤੇ ਇਹਦੇ ਵਿੱਚ ਮੈਨੂੰ ਕਹਿ ਰਹੇ ਸੀ ਵੀ ਹਾਂ ਤੂੰ ਕਦੇ ਕਰੀ ਨਹੀਂ ਹੈਗੀ, ਤਾਂ ਇਹ ਚੀਜ਼ ਇੱਥੋਂ ਐਵੇਂ ਕਰੀਂ, ਐਵੇਂ ਕਰੀਂ, ਮੈਨੂੰ ਦੱਸੀ ਜਾਂਦੇ ਸੀ, ਸਮਝਾਈ ਜਾਂਦੇ ਸੀ ਨਾਲ ਨਾਲ। ਮੈਂ ਕਿਹਾ ਠੀਕ ਹੈ ਜੀ, ਠੀਕ ਹੈ। ਤੇ ਇੱਥੇ ਬਸ ਰਵਨੀਤ ਨੇ ਉੱਥੇ ਹੀ ਛੱਡਤਾ ਤੇ ਮੈਂ ਉਹੀ ਫਿਰ ਮੈਨੇ ਸਿੱਟਿਆ ਇਹਨੂੰ। ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਆਓ ਤੇ ਸਾਰੇ ਖਾਓ ਜੀ ਨਿਊਡਲਸ, ਤੇ ਪਰ ਇਹ ਖਾ ਕੇ ਤਾਂ ਅਸੀਂ ਖੁਦ ਆਪ ਹੀ ਬਿਮਾਰ ਹੋ ਗਏ। ਖਾ ਤਾਂ ਲਿਆ, ਹੁਣ 3-4 ਦਿਨ ਹੋ ਗਏ, ਮੈਂ ਖੁਦ ਆਪ ਬਿਮਾਰ ਹੋ ਗਈ ਇਹਨੂੰ ਖਾ ਕੇ। ਤੇ ਗਲਤੀ ਹੋਈ, ਇਦੂੰ ਬਾਅਦ ਚ ਮੈਂ ਕੰਨਾਂ ਨੂੰ ਹੱਥ ਲਾਏ ਕਿ ਫਾਸਟ ਫੂਡ ਗਰਮੀ ਦੇ ਵਿੱਚ ਤਾਂ ਜਮਾ ਵੀ ਨਾ ਖਾਓ। ਤੇ ਇਦੂੰ ਬਾਅਦ ਚ ਮੈਂ ਲਿਫਾਫੇ ਚ ਪਾ ਕੇ ਡਸਟਬਿਨ 'ਚ ਹੀ ਸੁੱਟਤੇ ਸੀਗੇ ਸਾਰੇ, ਖਾਧੇ ਨਹੀਂ ਗਏ ਹੈਗੇ। ਬਸ ਇੱਕ ਅੱਧਾ ਚਮਚਾ ਹੀ ਖਾਧਾ ਜਿਹੜਾ ਖਾਧਾ। ਤੇ ਇੱਥੇ ਕਹਿ ਰਹੀ ਹੈ ਵੀ ਮੈਂ ਖਾਣਾ, ਮੈਂ ਆਪੇ ਖਾਣਾ। ਮੈਂ ਇਹਨੂੰ ਕਿਹਾ ਸੀ ਵੀ ਮੈਂ ਖਵਾ ਦਾਂ, ਕਹਿੰਦੀ ਵੀ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਇੱਥੇ ਡੁੱਲ ਨਾ ਜਾਵੇ ਚਾਦਰ ਤੇ, ਤੁਸੀਂ ਮੈਟ ਲਿਆ ਦਿਓ ਵਿਛਾਉਣ ਵਾਲਾ ਇੱਥੇ, ਚਾਦਰ ਤੇ ਖਰਾਬ ਨਾ ਹੋ ਜੇ। ਤੇ ਇਹ ਮੈਟ ਲੈਣ ਚਲੇ ਗਏ ਸੀ ਅੰਦਰ ਵੀ ਚਾਦਰ ਤੇ, ਪਰ ਇਹਨੇ ਉਦੋਂ ਪਹਿਲਾਂ ਹੀ ਚਾਦਰ ਦਾ ਕਰਤਾ ਸਤਿਆਨਾਸ਼। ਇੱਥੇ ਇਹਨੇ ਥੱਲੇ ਡੋਲਤਾ ਤੇ ਚਾਦਰ ਦਿੱਤੀ ਲਵੇੜ। ਤੇ ਇੱਥੇ ਲੈਣ ਗਏ ਨੇ, ਮੈਟ ਲੈ ਆਏ। ਇਹ ਰੋਟੀ ਖਾਣ ਵਾਲੇ ਆਪਾਂ ਵਿਛਾਉਣੇ ਹੁੰਦੇ ਆ। ਆਹ ਦੇਖੋ, ਉਦੋਂ ਪਹਿਲਾਂ ਹੀ ਇਹਨੇ ਥੱਲੇ ਡੇਗਤਾ ਚਮਚਾ, ਸਤਿਆਨਾਸ਼ ਕਰਤਾ ਸਾਰੀ ਚਾਦਰ ਦਾ। ਫਿਰ ਆਪਾਂ ਨੇ ਇੱਥੇ ਹੁਣ ਮੈਟ ਵਿਛਾਤਾ। ਇਹ ਕਹਿ ਰਹੀ ਸੀ ਮੈਂ ਆਪੇ ਖਾਊਂ। ਤੇ ਆਪਣਾ ਚਲੋ ਅਗਲਾ ਦਿਨ ਹੋ ਗਿਆ ਸ਼ੁਰੂ ਜੀ। ਗੁੱਡ ਮਾਰਨਿੰਗ ਸਾਰਿਆਂ ਨੂੰ। ਇੱਥੇ ਆਪਾਂ ਲਾ ਰਹੇ ਸੀ ਝਾੜੂ, ਸਾਫ ਸਫਾਈਆਂ, ਜਿਵੇਂ ਤੁਹਾਨੂੰ ਪਤਾ ਸਵੇਰੇ ਉੱਠ ਕੇ ਹੁੰਦੀ ਹੈ ਸ਼ੁਰੂ ਸਾਫ ਸਫਾਈ, ਹਨਾ। ਤੇ ਇੱਥੇ ਆਪਾਂ ਲੱਗ ਗਏ ਸਾਫ ਸਫਾਈ ਕਰਨ, ਝਾੜੂ ਮਾਰਨ। ਪਹਿਲਾਂ ਇੱਧਰਲੇ ਰੂਮ 'ਚੋਂ ਮਾਰਿਆ, ਉਹ ਸਾਹਮਣੇ ਵਾਲਾ ਰੂਮ ਆਪਣਾ ਪੇਟੀ ਵਾਲਾ ਰੂਮ ਹੈ, ਆਪਣਾ ਇੱਧਰਲਾ ਰੂਮ ਬੈੱਡਰੂਮ ਆ ਗਿਆ, ਇਹ ਤਾਂ ਪਤਾ ਹੀ ਸਾਰਿਆਂ ਨੂੰ। ਉੱਧਰਲੇ ਬੈੱਡਰੂਮ 'ਚ ਤਾਂ ਆਪਣੀ ਵੀਡੀਓ ਵਗੈਰਾ, ਵਲੌਗ ਵਗੈਰਾ ਸ਼ੂਟ ਹੁੰਦਾ ਹੀ ਰਹਿੰਦਾ ਹੈ। ਇੱਧਰ ਆਪਣਾ ਪੇਟੀਆਂ ਨੇ ਦੋ ਇੱਧਰਲੇ ਰੂਮ ਦੇ ਵਿੱਚ, ਤੇ ਮੈਂ ਇੱਥੇ ਲਾ ਲਿਆ ਝਾੜੂ। ਇੱਥੇ ਰਵਨੀਤ ਮੇਰੇ ਕੋਲੇ ਖੜੀ ਸੀ ਤੇ ਰਵਨੀਤ ਨੇ ਵੀਡੀਓ ਸਟਾਰਟ ਕਰਕੇ ਮੈਨੂੰ ਕਹਿ ਰਹੀ ਸੀ ਵੀ ਮੰਮਾ, ਮੈਂ ਤੁਹਾਡੀ ਵੀਡੀਓ ਸਟਾਰਟ ਕਰਤੀ, ਤੇ ਉਹ ਆਪਣੇ ਆਪ ਹੀ ਰੋਕ ਕੇ ਕਹਿ ਰਹੀ ਸੀ, ਮੰਮਾ ਮੈਂ ਵੀਡੀਓ ਰੋਕਤੀ। ਇੱਥੇ ਮੈਂ ਸੋਫੇ ਥੱਲੇ ਝਾੜੂ ਮਾਰਿਆ, ਇੱਥੇ ਮੈਨੂੰ ਰਵਨੀਤ ਦੇ ਉਹ ਲੱਭਿਆ, ਉਹ ਪੈਸੇ ਜੇ ਲੱਭ ਕੇ ਇਹਦੇ ਥੱਲੇ ਡੇਗ ਰੱਖੇ ਸੀ ਉਹਨੇ, ਜਿਹੜੇ ਆਪਾਂ ਪਿਛਲੇ ਜ਼ਮਾਨੇ 'ਚ ਹੁੰਦੇ ਸੀ ਪੈਸੇ, 20 ਪੈਸੇ, 10 ਪੈਸੇ ਹੁੰਦੇ ਸੀ। ਉਹ ਪੈਸੇ ਸਿੱਟਦੀ ਹੁੰਦੀ ਹੈ, ਪਰਸ 'ਚ ਪਾ ਕੇ ਰੱਖਦੀ, ਉਹ ਡਿੱਗੇ ਸੀ ਇੱਥੇ, ਉਹਨੂੰ ਮੈਂ ਫੜਾ ਤੇ ਵੀ ਫੜ ਪੁੱਤ, ਤੂੰ ਗੁਮਾ ਦੇਣੀ ਹੈ ਚੀਜ਼, ਮੁੜ ਕੇ ਸਾਂਭਦੀ ਨਹੀਂ।
ਇੱਥੇ ਫਿਰ ਆਪਾਂ ਨੇ ਝਾੜੂ ਲਾ ਕੇ ਲਾਉਣ ਲੱਗ ਗਏ ਪਾ ਕੇ ਸਾਰੇ ਰੂਮ ਦੇ ਵਿੱਚ। ਉਦੋਂ ਬਾਅਦ 'ਚੋਂ ਆਪਣਾ ਵੈਸੇ ਕੰਮ ਸੁਨੇਹੇ ਛੇਤੀ ਖਤਮ ਹੋ ਜਾਂਦਾ। ਹੁਣ ਤਾਂ ਗਰਮੀਆਂ ਦੇ ਦਿਨ ਨੇ ਕਿ ਸਵੇਰ ਦੀ ਸੁਨੇਹਾ ਉੱਠ ਜਾਂਦੇ ਆ ਤੇ ਛੇਤੀ ਕੰਮ ਖਤਮ ਹੋ ਜਾਂਦੇ ਆ। ਝਾੜੂ ਲਾ ਕੇ ਲਾਤਾ ਪੋਚਾ, ਫਿਰ ਆਪਾਂ ਨੇ ਉਦੋਂ ਬਾਅਦ 'ਚ ਬੈੱਡ ਸ਼ੀਟ ਬਾਅਦ 'ਚੋਂ ਠੀਕ ਕਰੀ, ਕਿਉਂਕਿ ਇਹ ਖਲਾਰਾ ਖਲੂਰਾ ਵੱਧ ਪਾ ਦਿੰਦੀ ਹੈ ਰਵਨੀਤ। ਤਾਂ ਗਰਮੀ ਬਹੁਤ ਜ਼ਿਆਦਾ ਹੋ ਗਈ, ਤਾਂ ਕਰਕੇ ਐਂ ਹੁੰਦਾ ਵੀ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਾਂ ਸਾਰਾ ਕੰਮ ਕਰ ਦਈਏ ਫਿਨਿਸ਼ ਤਾਂ ਵਧੀਆ। ਅੰਦਰਲੇ ਰੂਮ ਦੇ ਵਿੱਚ ਪੋਚਾ ਲਾਤਾ, ਹੁਣ ਆਪਾਂ ਲੱਗੇ ਹਾਂ ਦੂਸਰੇ ਰੂਮ ਦੇ ਵਿੱਚ ਪੋਚਾ ਲਾਉਣ, ਪੇਟੀਆਂ ਵਾਲੇ ਦੇ ਵਿੱਚ। ਇੱਧਰਲੇ ਰੂਮ 'ਚ ਲਾਉਣ ਲੱਗ ਗਏ ਹੁਣ ਆਪਾਂ ਪੋਚਾ, ਪੇਟੀਆਂ ਪੁੱਟੀਆਂ ਥੱਲੇ ਲਾ ਦਿੰਦੇ ਹਾਂ। ਲਾ ਕੇ ਪੋਚਾ ਇਦੋਂ ਬਾਅਦ ਦੇ ਵਿੱਚ ਆਪਾਂ ਬਸ ਰੋਟੀ ਰਹਿ ਜੂਗੀ ਬਣਾਉਣ ਵਾਲੀ। ਰੋਟੀ ਬਣਾ ਕੇ ਆਪਾਂ ਹੋ ਜਾਵਾਂਗੇ ਫ੍ਰੀ ਫਿਰ। ਤੇ ਬੱਚਿਆਂ ਨੂੰ ਹੋ ਗਈਆਂ ਛੁੱਟੀਆਂ, ਇੱਕ ਬੱਚਿਆਂ ਨੂੰ ਛੁੱਟੀਆਂ ਹੋਈਆਂ ਨੇ ਜਿਹੜੀਆਂ ਗਰਮੀ ਦੀਆਂ, 1 ਮਹੀਨਾ 10 ਦਿਨ। ਤੇ ਹੁਣ ਇਹ ਰਵਨੀਤ ਹੁੰਦੀ ਆ ਘਰੇ, ਤੁਹਾਨੂੰ ਪਤਾ ਘਰੇ ਬੱਚੇ ਕਿੰਨਾ ਜ਼ਿਆਦਾ ਤੰਗ ਕਰਦੇ ਨੇ, ਖਲਾਰਾ ਪਾਉਂਦੇ ਨੇ। ਤੇ ਰਵਨੀਤ ਤਾਂ ਜਿੰਨੀਆਂ ਖੇਡਾਂ ਹੁੰਦੀਆਂ ਇਹਦੀਆਂ, ਆਪਦੇ ਜਿੰਨੇ ਵੀ ਟਵਾਇਜ਼ ਨੇ ਸਾਰੇ ਦੇ ਸਾਰੇ ਕੱਢ ਲੈਂਦੀ ਆ, ਆਪਦੇ ਇਕੱਠੇ ਕਰ ਲੈਂਦੀ ਆ ਤੇ ਆਪਦੇ ਨੀਚੇ ਢੇਰ ਲਾ ਲੂਗੀ। ਨੀਚੇ ਢੇਰ ਲਾ ਕੇ ਆਪਦੇ ਸਾਰੀਆਂ ਫਰੈਂਡਾਂ ਨੂੰ ਬੁਲਾ ਕੇ ਫਿਰ ਖੇਡਣ ਲੱਗ ਜਾਂਦੀ ਆ ਇਹ। ਤੇ ਫਿਰ ਖੇਡ ਕੇ ਐਂ ਵਗ ਜਾਂਦੀ ਆ ਬਾਹਰ, ਚੱਕਦੀ ਨਹੀਂ ਹੈਗੀ ਜਮਾਂ ਵੀ ਸਮਾਨ। ਕੀ ਕਹਿੰਦਾ, ਜਿੱਦੇ ਇੱਕ ਮੂਡ ਹੁੰਦਾ ਤਾਂ ਮਾੜਾ ਮੋਟਾ ਚੱਕ ਦਿੰਦੀ ਆ, ਨਹੀਂ ਇਹ ਚੱਕਦੀ ਨਹੀਂ। ਤੇ ਆਪਾਂ ਨੇ ਉੱਥੇ ਪਰਦਾ ਲਾ ਕੇ, ਪਰਦਾ ਲਾਤਾ, ਪੋਚਾ ਲਾ ਕੇ ਤੇ ਪੱਖਾ ਕਰ ਲਿਆ ਔਨ। ਇੱਥੇ ਆਪਾਂ ਡਸਟਬਿਨ ਰੱਖਿਆ ਹੁੰਦਾ ਚੱਕ ਕੇ ਬਾਹਰ, ਤੇ ਇਹ ਫਿਰ ਬਾਅਦ ਚ ਆਪਾਂ ਕੂੜਾ ਸਿੱਟ ਕੇ ਆਵਾਂਗੇ ਬਾਹਰ। ਤੇ ਇਹਦੋਂ ਬਾਅਦ ਚ ਹੁਣ ਆਪਾਂ ਪੋਚਾ ਲਾਵਾਂਗੇ ਦੁਬਾਰੇ ਉਧਰਲੀ ਸਾਈਡ ਪੌੜੀਆਂ ਨੀਚੇ। ਇੱਥੇ ਰਵਨੀਤ ਵੀ ਮੇਰੇ ਕੋਲ ਹੀ ਖੜੀ ਸੀ ਇੱਧਰਲੇ ਸਾਈਡ ਤੇ, ਇੱਥੇ ਖੜੀ ਖੇਡੀ ਜਾਂਦੀ ਸੀ। ਇਹ ਆਪਦੇ ਇੱਥੇ ਡਰਾਇੰਗ ਰੂਮ ਦੇ ਵਿੱਚ ਖੇਡਾਂ ਖੰਡਿਆਈ ਬੈਠੀ ਸੀਗੀ। ਇਹਨੂੰ ਮੈਂ ਕਹੀ ਜਾਂਦੀ ਸੀ ਵੀ ਰਵਨੀਤ ਚੱਕ ਦੇ, ਚੱਕ ਦੇ ਪੁੱਤ ਇੱਥੋਂ ਮੂਹਰੋਂ, ਵੀ ਮੈਂ ਪੋਚਾ ਲਾਉਣਾ ਤੇ ਤੂੰ ਸਾਰਾ ਇੱਥੋਂ ਖੇਡਾਂ ਚੱਕ ਦੇ ਤੇ ਥਾਂ ਖਾਲੀ ਕਰ ਤੇ ਆਪਾਂ ਇੱਥੇ ਪੋਚਾ ਲਾ ਦਾਂਗੇ, ਫੇਰ ਉਦੋਂ ਬਾਅਦ ਚੋਂ ਖੇਡ ਲਈਂ ਨਹਾ ਕੇ। ਤੇ ਕਹਿੰਦੀ ਸੀ, ਮੰਮਾ ਮੈਂ ਨਹਾਉਂਗੀ ਠਹਿਰ ਕੇ, ਤੁਸੀਂ ਪੋਚਾ ਇੱਧਰ ਲਾ ਲਓ ਆਪਦਾ ਤੇ ਮੈਂ ਨਹੀਂ ਖੇਡਾਂ ਚੱਕਣੀਆਂ ਹਜੇ, ਮੈਂ ਤਾਂ ਇੱਥੇ ਹੀ ਖੇਡੂੰਗੀ। ਤੇ ਫਿਰ ਮੈਂ ਇੱਥੇ ਪੋਚਾ ਪੋਚਾ ਲਾ ਕੇ ਆਪਾਂ ਨੇ ਬਾਹਰ ਛਿੜਕਤਾ ਪਾਣੀ, ਸਾਰੇ ਪੋਚਾ ਲਾ ਕੇ ਪਾਣੀ ਛਿੜਕ ਕੇ, ਕਿਉਂਕਿ ਹਵਾ ਹੁਵਾ ਚੱਲਦੀ ਹੈ ਤੇ ਤਾਂ ਕਰਕੇ ਆਪਾਂ ਪਾਣੀ ਛਿੜਕ ਦਿੰਦੇ ਹਾਂ ਬਾਹਰ। ਤੇ ਇੱਥੇ ਕੂਲਰ 'ਚ ਪਾਤਾ ਪਾਣੀ ਆਪਾਂ ਨੇ, ਕੂਲਰ ਵੀ ਭਰਤਾ ਠੰਡੇ ਪਾਣੀ ਦਾ। ਤੇ ਇੱਧਰੋਂ ਆਪਾਂ ਨੇ ਮੂਹਰੋਂ ਮੂਹਰੋਂ ਜਗ੍ਹਾ ਸਾਰੀ ਇੱਥੋਂ ਤੇ ਇਹ ਧੋ ਕੇ ਆਪਾਂ ਇੱਥੋਂ ਫ੍ਰੀ ਬਾਹਰਲੇ ਕੰਮ ਤੋਂ, ਨਾਲੇ ਅੰਦਰੋਂ। ਇਸ ਤੋਂ ਬਾਅਦ ਹੁਣ ਆਪਾਂ ਲੱਗ ਗਏ, ਸ਼ਾਮ ਦਾ ਟਾਈਮ ਆ ਗਿਆ ਰੋਟੀ ਬਣਾਉਣ। ਤੇ ਇੱਥੇ ਰੋਟੀ ਬਣਾਉਂਦੇ ਬਣਾਉਂਦੇ ਆ ਗਿਆ ਮੰਮੀ ਦਾ ਫੋਨ। ਇੱਥੇ ਮੈਂ ਮੰਮੀ ਨਾਲ ਕਰੀ ਜਾਂਦੀ ਸੀ ਗੱਲਾਂ। ਆਹ ਮੰਮੀ ਕਹਿੰਦੀ ਹੁਣ ਆਪਾਂ ਨੇ ਲਿਆਂਦਾ ਨਵਾਂ ਏਸੀ ਤੇ ਤੁਹਾਨੂੰ ਹੋ ਗਈਆਂ ਛੁੱਟੀਆਂ ਤੇ ਤੁਸੀਂ ਆ ਜਾਓ ਹੁਣ ਇੱਥੇ। ਤੇ ਅਸੀਂ ਆਖਿਆ ਵੀ ਠੀਕ ਹੈ ਜੀ, ਆ ਜਾਵਾਂਗੇ, ਅਸੀਂ ਆਵਾਂਗੇ ਹੁਣ। ਤੇ ਰਵਨੀਤ ਕਹਿੰਦੀ ਮੈਂ ਨਾਨੀ ਮੰਮਾ ਕੋਲੇ ਹੁਣੀ ਜਾਣਾ, ਹੁਣੀ ਜਾਣਾ। ਤੇ ਉਹ ਮੰਮੀ ਕਹਿੰਦੀ ਏਸੀ ਖਰਾਬ ਹੈ ਵੀ ਤੁਸੀਂ ਹਜੇ ਆਇਓ ਨਾ। ਤੇ ਮੰਮੀ ਨੇ ਫੋਨ ਕਰਿਆ ਵੀ ਹੁਣ ਏਸੀ ਨਵਾਂ ਲਵਾ ਲਿਆ ਸੀ ਤੇ ਹੁਣ ਤੁਸੀਂ ਆ ਜਾਓ। ਤੇ ਰਵਨੀਤ ਨੇ ਸੁਣ ਲਿਆ, ਕਹਿੰਦੀ ਹੁਣ ਮੈਂ ਤਾਂ ਜਾਣਾ ਨਾਨੀ ਮੰਮਾ ਕੋਲੇ ਤੇ ਹੁਣ ਤਾਂ ਨਾਨੀ ਮੰਮਾ ਨੇ ਏਸੀ ਵੀ ਲਵਾ ਲਿਆ ਤੇ ਮੈਨੂੰ ਤੁਸੀਂ ਲੈ ਕੇ ਕਿਉਂ ਨਹੀਂ ਜਾਂਦੇ? ਤੇ ਰਵਨੀਤ ਨੂੰ ਕਿਹਾ ਵੀ ਹਜੇ ਤੈਨੂੰ ਇੱਕ ਦੋ ਦਿਨ ਹੋਇਆ ਛੁੱਟੀਆਂ ਹੋਈਆਂ ਨੂੰ, ਵੀ ਪੁੱਤ ਆਪਾਂ ਹਜੇ ਠਹਿਰ ਕੇ ਚੱਲਾਂਗੇ, ਛੁੱਟੀਆਂ ਮਹੀਨੇ ਦੀਆਂ ਨੇ ਤੇ ਤੂੰ ਸਕੂਲ ਦਾ ਕੰਮ ਕਰ ਪਹਿਲਾਂ। ਤੇ ਇੱਕ ਕੰਮ ਵੀ ਇਹਨੂੰ ਦਿੱਤਾ ਬਹੁਤ ਜ਼ਿਆਦੇ ਸਕੂਲ ਦਾ। ਤੇ ਛੁੱਟੀਆਂ ਦੇ ਵਿੱਚ ਕੰਮ ਜ਼ਿਆਦੇ ਦੇ ਦਿੰਦੇ ਨੇ ਮੈਡਮ, ਬੱਚੇ ਤੁਹਾਨੂੰ ਪਤਾ ਕੰਮ ਘੱਟ ਕਰਦੇ ਨੇ ਤੇ ਖੇਡਦੇ ਜ਼ਿਆਦੇ ਨੇ। ਤੇ ਇੱਥੇ ਆਪਣੀ ਵੀ ਬਣ ਜੂਗੀ ਬਸ ਰੋਟੀ। ਤੇ ਹੁਣ ਰੋਟੀ ਇੱਥੇ ਮੰਮੀ ਆਉਣ ਖਾਂਦੇ ਨੇ, ਆਉਣ ਲੱਗ ਗਏ ਖਾਣ ਰੋਟੀ, ਮੰਮੀ ਵੀ ਲੈ ਲੈਣਗੇ, ਪਾ ਲੈਣਗੇ ਰੋਟੀ। ਤੇ ਹੋ ਗਿਆ ਸ਼ਾਮ ਦਾ ਟਾਈਮ ਹੋ ਗਿਆ, 8:30, 9 ਵੱਜਣ ਵਾਲੇ ਨੇ। ਇੱਥੇ ਮੇਰੇ ਕੋਲੇ ਖੜੇ ਕਹਿ ਰਹੇ ਸੀ ਵੀ ਤੂੰ ਰੋਟੀ। ਠੀਕ ਹੈ ਜੀ, ਇੱਥੇ ਆਪਾਂ ਕਰਦੇ ਹਾਂ ਬਲੌਗ the and. ਸਾਰਿਆਂ ਨੂੰ ਬਾਏ ਬਾਏ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ।